ਜਿਹੜੇ ਸਾਡੇ ਪਿੰਡ ਦੇ ਵਿੱਚ ਸਾਡੇ ਕੋਈ ਨੌਜਵਾਨ ਜਿਹੜੇ ਪਹਿਲਾਂ ਹੀ ਇਸ ਨਸ਼ਿਆਂ ਦੇ ਵਿੱਚ ਚਲ ਗਏ ਹੈਗੇ ਆ, ਉਹਨਾਂ ਦੇ ਲਈ ਸਾਡੇ ਕੋਲ ਐਸਐਮਓ ਸਾਹਿਬ ਆਏ ਆ, ਉਹ ਤਫਸੀਲ ਦੇ ਨਾਲ ਤੁਹਾਨੂੰ ਦੱਸਣਗੇ ਕਿ ਉਹਨਾਂ ਬੱਚਿਆਂ ਦਾ ਅਸੀਂ ਇਲਾਜ ਕਰਾਉਣਾ ਹੈ ਤਾਂ ਕਿ ਉਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾ ਸਕੇ। ਉਹ ਉਹ ਸਾਡੇ ਲਈ ਜਾਂ ਪੁਲਿਸ ਦੇ ਲਈ ਕੋਈ ਦੋਸ਼ੀ ਨਹੀਂ ਹੈਗੇ। ਉਹ ਸਿਰਫ ਕਿਸੇ ਗਲਤ ਸੰਗਤ ਕਰਕੇ, ਕਿਸੇ ਗਲਤ ਕਾਰਨਾਂ ਕਰਕੇ ਉਹ ਇੱਕ ਗਲਤ ਰਸਤੇ ਤੁਰ ਪਏ ਹੈਗੇ ਆ। ਉਹਨਾਂ ਦੇ ਲਈ ਰਸਤਾ ਸਿੱਧਾ ਕਰਨ ਦੇ ਲਈ ਸਾਡੇ ਕੋਲ ਤਰੀਕਾ ਹੈਗਾ, ਸਾਡੇ ਕੋਲ ਮੈਡੀਕਲ ਫੈਸਿਲਿਟੀਜ਼ ਹੈਗੀਆਂ। ਸਾਡੇ ਐਸਐਮਓ ਸਾਹਿਬ ਤੁਹਾਨੂੰ ਐਕਸਪਲੇਨ ਕਰਨਗੇ, ਦੱਸਣਗੇ ਕਿ ਕਿਸ ਤਰ੍ਹਾਂ ਉਸ ਬੱਚੇ ਨੂੰ ਅਸੀਂ ਉਸ ਨਸ਼ੇ ਦੀ ਗਰਦ ਵਿੱਚੋਂ ਬਾਹਰ ਕੱਢ ਸਕਦੇ ਹਾਂ। ਪਰ ਸਭ ਤੋਂ ਜਿਹੜਾ ਇੰਪੋਰਟੈਂਟ ਜਿਹੜੀ ਗੱਲ ਹੈ, ਕਿਉਂ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਪਿੰਡ ਆ ਕੇ ਦੱਸੀਏ, ਕਿਉਂਕਿ ਸਕੀਮਾਂ ਤੇ ਅੱਗੇ ਵੀ ਕਈ ਵਾਰੀ ਆਉਂਦੀਆਂ, ਪਰ ਜਦੋਂ ਤੱਕ ਤੁਹਾਨੂੰ ਤੁਹਾਡੇ ਲੋਕਾਂ ਨੂੰ ਪਤਾ ਨਹੀਂ ਲੱਗੇਗਾ, ਤੁਹਾਡੇ ਘਰ ਦੇ ਵਿੱਚੋਂ ਨਸ਼ਾ ਅਸੀਂ ਨਾ ਵਿਕਣ ਦੇਣਾ ਤੇ ਨਾ ਹੀ ਕਿਤੋਂ ਬਾਹਰੋਂ ਆਉਣ ਦੇਣਾ, ਨਾ ਹੀ ਅਸੀਂ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਇਸ ਪਾਸੇ ਲੱਗਣ ਦੇਣਾ। ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਹੋਏਗਾ, ਸਾਰੇ ਪਿੰਡ ਵਾਸੀ ਮਿਲ ਕੇ ਹੰਬਲਾ ਅਸੀਂ ਬੋਲੀਏ ਤੇ ਨਾਲ ਸਰਕਾਰ ਵੀ ਤੁਹਾਡੇ ਨਾਲ ਹੈ, ਪੁਲਿਸ ਪ੍ਰਸ਼ਾਸਨ ਨਾਲ ਹੈ, ਤੇ ਤੁਹਾਡੇ ਵੱਲੋਂ ਇੱਕ ਸਾਡਾ ਸਹਿਯੋਗ ਜੇ ਸਾਰਿਆਂ ਦਾ ਮਿਲ ਜਾਵੇ ਤੇ ਅਸੀਂ ਆ ਸਕਦੇ ਹਾਂ। ਤੇ ਅਸੀਂ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਕਿ ਰੰਗਲਾ ਪੰਜਾਬ ਅਸੀਂ ਬਣਾਉਣਾ ਹੈ, ਉਹ ਬਿਲਕੁਲ ਇਸ ਤਰ੍ਹਾਂ ਹੀ ਬਣੇਗਾ। ਉਹ ਰੰਗਲਾ ਪੰਜਾਬ ਕਿਸੇ ਇੱਟਾਂ ਦੇ ਨਾਲ, ਕੋਈ ਸੜਕਾਂ ਦੇ ਨਾਲ, ਉਹ ਤਾਂ ਸਰਕਾਰ ਕੰਮ ਕਰ ਹੀ ਰਹੀ ਹੈ, ਪਰ ਰੰਗਲਾ ਪੰਜਾਬ ਸਾਡੇ ਤੰਦਰੁਸਤ ਸਿਹਤਮੰਦ ਸਮਾਜ ਨਾਲ ਬਣਦਾ ਹੈ, ਜਿਹਦੇ ਵਿੱਚ ਸਾਰੇ ਸਾਡੇ ਬੱਚੇ, ਬਜ਼ੁਰਗ ਜਿਹੜੇ ਉਹ ਸਿਹਤਮੰਦ ਹੋਣ ਤੇ ਉਹ ਨਸ਼ਿਆਂ ਤੋਂ ਦੂਰ ਹੋਣ ਤੇ ਆਪਣੀ ਵਧੀਆ ਖੁਸ਼ਹਾਲ ਜ਼ਿੰਦਗੀ ਜੀ ਰਹੇ ਹੋਣ। ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਮੈਨੂੰ ਆਸ ਹੈ ਕਿ ਤੁਸੀਂ ਸਾਰੇ ਸਹਿਯੋਗ ਕਰੋਗੇ।
ਇੱਕ ਅਜਿਹੀ ਸਰਕਾਰ ਦਾ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ੇ ਦੇ ਖਿਲਾਫ ਜੰਗ ਲੜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ, ਪੂਰੀ ਪੰਜਾਬ ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਹੁਣ ਨਸ਼ਾ ਮਾਫੀਆ ਜਾਂ ਤਸਕਰ ਪੰਜਾਬ ਦੀ ਜ਼ਮੀਨ ਤੇ ਬਖਸ਼ੇ ਨਹੀਂ ਜਾਣਗੇ। ਜਿੱਥੇ ਪਹਿਲਾਂ ਨਸ਼ੇ ਦੇ ਅੱਡਿਆਂ ਨੂੰ ਸਿਆਸੀ ਸਰਪ੍ਰਸਤੀ ਮਿਲਦੀ ਸੀ, ਅੱਜ ਉੱਥੇ ਬੁਲਡੋਜ਼ਰ ਚੱਲ ਰਹੇ ਹਨ। ਸਰਕਾਰ ਦਾ ਸੰਦੇਸ਼ ਬਿਲਕੁਲ ਸਾਫ਼ ਹੈ, ਨਸ਼ਾ ਛੱਡੋ ਜਾਂ ਪੰਜਾਬ। ਪੁਲਿਸ ਨੂੰ ਹੁਣ ਹੈਂਡ ਫ੍ਰੀ ਕਰ ਦਿੱਤਾ ਗਿਆ, ਨਾ ਕੋਈ ਸਿਆਸੀ ਦਬਾਅ, ਨਾ ਕੋਈ ਰੁਕਾਵਟ। ਪਿੰਡ ਪਿੰਡ ਵਿੱਚ ਛਾਪੇਮਾਰੀ ਹੋ ਰਹੀ ਹੈ, ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਹਨ, ਐਫ ਆਈ ਆਰਾਂ ਦਰਜ ਕੀਤੀਆਂ ਜਾ ਰਹੀਆਂ ਹਨ ਤੇ ਜੇਲ੍ਹਾਂ 'ਚ ਡੱਕੇ ਜਾ ਰਹੇ ਹਨ। ਐਸ ਐਚ ਓ ਤੋਂ ਲੈ ਕੇ D S P, S S P ਸਾਹਿਬ ਤੋਂ ਸੀ ਐਮ ਦਫ਼ਤਰ ਤੱਕ ਹਰ ਪੱਧਰ ਤੇ ਹੁਣ ਸਿਰਫ ਇੱਕੋ ਹੀ ਟੀਚਾ ਹੈ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਪੁਲਿਸ ਹੁਣ ਡਰਾਉਣ ਵਾਲੀ ਨਹੀਂ, ਸਾਥ ਦੇਣ ਵਾਲੀ ਹੈ। ਜੇਕਰ ਘਰ ਵਿੱਚ, ਤੁਹਾਡੇ ਪਿੰਡ ਵਿੱਚ ਕਿਸੇ ਘਰ ਵਿੱਚ ਕੋਈ ਨੌਜਵਾਨ ਮਾੜੀ ਕਿਸਮ ਦਾ ਨਸ਼ੇ ਦੀ ਲਪੇਟ ਵਿੱਚ ਆ ਗਿਆ, ਤਾਂ ਤੁਸੀਂ ਖੁਦ ਉਸ ਦੀ ਪੁਲਿਸ ਨੂੰ ਇਤਲਾਹ ਦਿਓ। ਅਸੀਂ ਉਹਦਾ ਇਲਾਜ ਤੇ ਉਹਨੂੰ ਹੋਰ ਵੀ ਜੋ ਸਹਾਇਤਾ ਹੋਊਗੀ ਉਹ ਦੇਵਾਂਗੇ।
ਐਸਐਚਓ ਦਫ਼ਤਰ ਹੁਣ ਸਿਰਫ ਕਾਨੂੰਨ ਦਾ ਦਫ਼ਤਰ ਹੀ ਨਹੀਂ, ਸਗੋਂ ਤੁਹਾਡੇ ਪਿੰਡ ਦੀ ਇੱਕ ਸੁਰੱਖਿਆ ਦੀ ਪਹਿਲੀ ਕੰਧ ਹੈ। ਪਰ ਇਹ ਲੜਾਈ ਸਿਰਫ ਪੁਲਿਸ ਦੀ ਨਹੀਂ, ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਬਾਹਰੋਂ ਪਿੰਡ ਵਿੱਚੋਂ ਨਸ਼ਾ ਵੇਚਣ ਆਉਂਦਾ ਤਾਂ ਸਾਨੂੰ ਦੱਸੋ, ਅਸੀਂ ਉਸ ਤੇ ਕਾਰਵਾਈ ਕਰਾਂਗੇ। ਤੁਹਾਨੂੰ ਤਸਕਰਾਂ ਤੋਂ ਡਰਨ ਦੀ ਲੋੜ ਨਹੀਂ, ਤੁਹਾਡੀ ਜਾਣਕਾਰੀ ਪੂਰੀ ਤਰ੍ਹਾਂ ਗੁਪਤ ਰੱਖੀ ਜਾਏਗੀ। ਤੇ ਤੁਸੀਂ ਇੱਕ ਪੰਜਾਬ ਸਰਕਾਰ ਵੱਲੋਂ ਟੋਲ ਫ੍ਰੀ ਨੰਬਰ ਦਿੱਤਾ ਹੈ, ਜਿੱਥੇ ਕਾਲ ਕਰਨ ਦੇ ਤੁਹਾਡੇ ਪੈਸੇ ਵੀ ਨਹੀਂ ਲੱਗਣਗੇ, ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਇਹ ਨੰਬਰ ਤੇ ਕਾਲ ਕਰਨ ਨਾਲ ਤੁਹਾਡੀ ਪਹਿਚਾਣ ਵੀ ਗੁਪਤ ਰੱਖੀ ਜਾਊਗੀ। ਜੇ ਤੁਸੀਂ ਇਹ ਨੰਬਰ ਸੇਵ ਕਰਕੇ ਤੇ WhatsApp ਤੇ ਸਿਰਫ ਹੈਲੋ ਲਿਖ ਕੇ ਭੇਜ ਦਿਓਗੇ, ਉਹ ਤੁਹਾਨੂੰ ਮੈਸੇਜ ਆਊਗਾ ਕਿ ਦੱਸੋ ਕਿੱਥੋਂ ਬੋਲਦੇ ਹੋ, ਕਿਹੜੇ ਪਿੰਡ ਚੋਂ ਤੇ ਕਿਹੜੇ ਪਿੰਡ ਦੇ ਵਿੱਚ ਕੀ ਨਸ਼ਾ ਵਿਕਦਾ ਹੈ, ਵੇਚਦਾ ਹੈ ਕਿ ਜਾਂ ਪੀਣ ਵਾਲਾ ਹੈ। ਤੁਸੀਂ ਮੈਸੇਜ ਵੀ ਟਾਈਪ ਕਰ ਸਕਦੇ ਹੋ, ਨਹੀਂ ਤਾਂ ਸਿੱਧੀ ਕਾਲ ਕਰਕੇ ਵੀ ਉਹ ਬੰਦੇ ਦਾ ਨਾਮ ਪਤਾ ਦੱਸ ਸਕਦੇ ਹੋ ਕਿ ਇਹ ਨਸ਼ਾ ਵੇਚਦਾ ਹੈ ਕਿ ਨਸ਼ਾ ਪੀਂਦਾ ਹੈ, ਕਿਹੜਾ ਪੀਂਦਾ, ਚਿੱਟਾ ਪੀਂਦਾ, ਗੋਲੀਆਂ ਖਾਂਦਾ, ਕੀ ਖਾਂਦਾ ਕੀ ਨਹੀਂ। ਤੁਹਾਡੀ ਪਹਿਚਾਣ ਬਿਲਕੁਲ ਗੁਪਤ ਰਹੂ।
ਆਪਣੇ ਮਹਿਕਮੇ ਬਾਰੇ ਜਾਣਕਾਰੀ ਦੇਣਗੇ, ਉਹ ਦੱਸਣਗੇ ਤੁਹਾਨੂੰ ਨਸ਼ਾ ਵਿਰੋਧ ਨਾਲ ਕੀ ਮੁਹਿੰਮ ਚੱਲ ਰਹੀ ਆ। ਐਸਐਮਓ ਸਾਹਿਬ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਇਸ ਮੁਹਿੰਮ 'ਚ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਕਿਹੜੇ ਪਦਾਰਥ ਨਸ਼ੇ ਵਿੱਚ ਆਉਂਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਸ ਵੀ ਪਦਾਰਥ ਦੀ ਲਤ ਲੱਗ ਸਕਦੀ ਹੋ, ਚਾਹੇ ਸ਼ਰਾਬ, ਚਾਹੇ ਅਫੀਮ, ਚਾਹੇ ਉਹ ਡੋਡੇ ਹੋਣ ਜਾਂ ਚਿੱਟਾ ਹੋਵੇ, ਉਹ ਨਸ਼ੇ 'ਚ ਆਉਂਦਾ ਹੈ ਤੇ ਇਸੇ ਲਈ ਹੀ ਅਸੀਂ ਇਹ ਨਸ਼ਾ ਮੁਕਤੀ ਅਭਿਆਨ ਸ਼ੁਰੂ ਕੀਤਾ ਹੈ। ਮੈਂ ਆਪ ਜੀ ਦੇ ਪਿੰਡ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਨਸ਼ੇ ਦੇ ਬਹੁਤ ਹੀ ਬੁਰੇ ਪ੍ਰਭਾਵ ਨੇ। ਇਹ ਸਮਾਜਿਕ, ਪਰਿਵਾਰਿਕ ਅਤੇ ਪੈਸੇ ਵੱਲੋਂ ਵੀ ਤੰਗੀ ਦਿੰਦਾ ਹੈ। ਇਹ ਜਿਹੜੇ ਬੱਚੇ ਨਸ਼ੇ ਕਰਦੇ ਹਨ, ਉਹਨਾਂ ਨੂੰ ਕ੍ਰਾਈਮ ਕਰਨ ਲਈ, ਉਹਨਾਂ ਨੂੰ ਗੁਨਾਹ ਕਰਨ ਲਈ ਵੀ ਮਜਬੂਰ ਕਰ ਦਿੰਦਾ ਹੈ। ਇਸੇ ਕਰਕੇ ਇਹ ਨਸ਼ੇ ਦੀ ਬਿਮਾਰੀ ਜਾਂ ਇਹ ਨਸ਼ੇ ਦੀ ਲਤ ਬਹੁਤ ਹੀ ਗੰਭੀਰ ਹੈ, ਜਿਸ ਦੇ ਕਾਰਨ ਮੈਂ ਆਪ ਜੀ ਦੇ ਪਿੰਡ ਦੇ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਬੱਚਾ ਨਸ਼ਾ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਉਹਨੂੰ ਜਾਗਰੂਕ ਕਰਨਾ ਹੈ, ਤੁਸੀਂ ਉਹਨੂੰ ਸਮਝਾਉਣਾ ਹੈ ਕਿ ਨਸ਼ਾ ਕਰਨਾ ਬਹੁਤ ਹੀ ਬੁਰੀ ਚੀਜ਼ ਹੈ, ਉਹ ਇਹ ਨਸ਼ਾ ਨਾ ਕਰੇ। ਜੇਕਰ ਉਹ ਨਹੀਂ ਮੰਨਦਾ ਹੈ ਤਾਂ ਤੁਸੀਂ ਆਪਣੇ ਆਲੇ ਦੁਆਲੇ ਉਹਦੀ ਫੈਮਿਲੀ, ਉਹਦੇ ਮੰਮੀ ਡੈਡੀ, ਉਹਦੇ ਭਰਾ, ਉਹਦੀ ਭੈਣ, ਕਿਸੇ ਨੂੰ ਵੀ ਦੱਸਣਾ ਹੈ ਕਿ ਤੁਹਾਡਾ ਬੱਚਾ ਉੱਥੇ ਨਸ਼ਾ ਕਰਦਾ ਹੈ, ਤਾਂ ਕਿ ਉਹ ਪਰਿਵਾਰਿਕ ਤਰੀਕੇ ਨਾਲ ਉਹਨੂੰ ਸਮਝਾ ਸਕਣ, ਉਹਨੂੰ ਨਸ਼ੇ ਤੋਂ ਮੁਕਤ ਕਰ ਸਕਣ। ਜੇਕਰ ਉਹ ਫਿਰ ਵੀ ਨਹੀਂ ਮੰਨਦਾ ਹੈ ਤਾਂ ਉਸ ਤੋਂ ਬਾਅਦ ਸਾਡੀ ਮੈਡੀਕਲ ਟੀਮ ਦਾ ਕੰਮ ਸ਼ੁਰੂ ਹੁੰਦਾ ਹੈ। ਮੈਂ ਆਪਣੇ ਵੱਲੋਂ ਸਮੂਹ ਪਿੰਡ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਵੀ ਬੱਚਾ, ਚਾਹੇ ਉਹ ਬਜ਼ੁਰਗ ਚਾਹੇ ਜਾਂ ਬੱਚਾ ਹੋਵੇ, ਤੇ ਉਹਨੂੰ ਨਜ਼ਦੀਕੀ ਹਸਪਤਾਲ ਵਿੱਚ ਲੈ ਕੇ ਜਾਓ। ਉੱਥੇ ਉਸਦਾ ਉਸ ਬੱਚੇ ਦਾ ਪ੍ਰੋਪਰ ਡਾਕਟਰੀ ਮੁਆਇਨਾ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਾਤੀਕੇ ਵਿੱਚ ਸਰਪੰਚ ਸਾਹਿਬ ਦੇ ਸਹਿਯੋਗ ਨਾਲ, ਸੈਕਟਰੀ ਸਾਹਿਬਾਨ ਦੇ ਸਹਿਯੋਗ ਨਾਲ, ਬੀਡੀਪੀਓ ਬਲਾਕ ਦੇ ਸਹਿਯੋਗ ਨਾਲ ਤੁਸੀਂ ਜਿੰਨੇ ਵੀ ਸਾਰੇ ਇੰਨੀ ਗਰਮੀ ਦੇ ਵਿੱਚ ਬੈਠੇ ਆ, ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਜੀ।
ਤੇ ਆਪਾਂ ਆਪਣੀ ਜਿਹੜੀ ਨਸ਼ਿਆਂ ਦੀ ਗੱਲ ਆ, ਮੈਂ ਨਾ ਤੇ ਤੁਹਾਡੇ ਨਾਲੋਂ ਕੋਈ ਬਹੁਤ ਜ਼ਿਆਦਾ ਸਿਆਣਾ ਆ, ਨਾ ਤਜਰਬੇਕਾਰ ਆ, ਅਕਲ ਵੀ ਤੁਹਾਡੇ ਨਾਲੋਂ ਘੱਟ ਹੋਊਗੀ, ਕਿਉਂਕਿ ਤੁਸੀਂ ਸੁਲਝੇ ਹੋਏ ਉਮਰ ਹੰਡਾਈ ਵਾਲੇ ਸਾਰੇ ਪਤਵੰਤੇ ਬੰਦੇ ਬੈਠੇ ਆ। ਤੇ ਜਿਹੜੇ ਪਿੰਡ ਦੇ ਵਿੱਚ ਪੰਦਰਾਂ ਵੀਹ ਬੰਦੇ ਇਦਾਂ ਸੁਲਝੇ ਹੋਏ ਮਿਲ ਜਾਂਦੇ ਨਾ, ਜਿਨ੍ਹਾਂ ਨੇ ਉਮਰ ਹੰਡਾਈ ਆ ਜਾਂ ਤਜਰਬਾ, ਉੱਥੇ ਇੱਕ ਖੁਸ਼ੀ ਜ਼ਰੂਰ ਹੁੰਦੀ ਹੈ ਵੀ ਪਿੰਡ ਦੇ ਵਿੱਚ ਜਿਹੜਾ ਆ ਚੀਜ਼ ਨੂੰ ਸੀਰੀਅਸ ਲਿਆ ਜਾਂਦਾ ਆ। ਜਿਹੜੀ ਆਪਣੀ ਨਸ਼ੇ ਦੀ ਤਕਲੀਫ ਆ, ਜਿਹੜੀ ਹਰ ਪਿੰਡ ਆ ਤਕਰੀਬਨ, ਕਿਤੇ ਆਪਣੇ ਗੁਆਂਢ 'ਚ ਹੋਊਗੀ, ਕਿਤੇ ਗਲੀ 'ਚ ਹੋਊਗੀ, ਹੈ ਸਾਰੇ ਪਿੰਡਾਂ ਦੇ ਵਿੱਚ ਆ। ਇਹਦੇ ਵਿੱਚ ਨਾ ਸਾਰੇ ਪਿੰਡ ਨੂੰ ਤਾਂ ਇਕਜੁੱਟ ਹੋ ਕੇ ਰਹਿਣਾ ਚਾਹੀਦਾ, ਕਿਉਂਕਿ ਕਿਸੇ ਪਾਰਟੀ ਦੇ ਪ੍ਰੋਗਰਾਮ ਨਹੀਂ, ਇਹ ਸਾਂਝੇ ਪ੍ਰੋਗਰਾਮ ਆ। ਨਸ਼ਾ ਜਿਹੜਾ ਆ ਉਹ ਇਹ ਨਹੀਂ ਵੀ ਕਿਸੇ ਨੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਖਵਾਉਣਾ ਤੇ ਅਕਾਲੀ ਦਲ ਨੂੰ ਨਹੀਂ ਖਵਾਉਣਾ ਤੇ ਬੀਜੇਪੀ ਨੂੰ ਨਹੀਂ ਖਵਾਉਣਾ ਤੇ ਕਾਂਗਰਸ ਨੂੰ ਨਹੀਂ ਖਵਾਉਣਾ। ਉਹ ਤਸਕਰੋਂ ਜਿਹੜਾ ਲੱਭਾ ਉਹਨੇ ਵੇਚ ਕੇ ਗਾਂਹ ਜਾਣਾ। ਤੇ ਤੁਸੀਂ ਇਹ ਦੇਖ ਲਓ ਵੀ ਤੁਹਾਡਾ ਤੇ ਸਹਿਯੋਗ ਹੈਗਾ ਹੀ ਹੈਗਾ, ਤੇ ਡੀਡੀਪੀਓ ਸਾਹਿਬ ਸਾਡੇ ਜ਼ਿਲ੍ਹੇ ਦੇ ਮਾਲਕ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਸਾਡੇ ਪਟਵਾਰੀ ਸਾਹਿਬ ਬੈਠੇ ਆ, ਐਸਐਚਓ ਸਾਹਿਬ ਬੈਠੇ ਆ, ਐਸਡੀਐਮ ਸਾਹਿਬ ਨਿਗਰਾਨੀ ਕਰਨ ਦੇ ਆ। ਸਿਰਫ ਇਸੇ ਕਰਕੇ ਹੀ ਵੀ ਜੇ ਕੋਈ ਆਪਣੇ ਪਿੰਡ ਦੇ ਵਿੱਚ ਖਾਂਦਾ ਤੇ ਪਹਿਲਾਂ ਵਾਲਾ ਕੰਮ ਨਹੀਂ ਵੀ ਉਹਨੂੰ ਫੜ ਕੇ ਅੰਦਰ ਦੇ ਦੇਣਾ, ਉੱਤੇ ਪਰਚਾ ਕਰ ਦੇਣਾ। ਜਿਹੜਾ ਖਾਂਦਾ ਉਹ ਆਪਣਾ ਆਧਾਰ ਕਾਰਡ ਦਵੇ। ਐਸਐਮਓ ਸਾਹਿਬ ਬੈਠੇ ਆ, ਤੁਹਾਨੂੰ ਵਿਸਤਾਰ ਨਾਲ ਦੱਸ ਕੇ ਹਟੇ ਆ। ਜਿੰਨੀ ਦਵਾਈ ਦੀ ਉਹਨੂੰ ਲੋੜ ਆ ਢਿਲਵਾਂ ਤੋਂ ਫ੍ਰੀ ਮਿਲੂਗੀ। ਜਿਹੜਾ ਵੇਚਦਾ ਉਹਦਾ ਸਤਾਨਵੇਂ ਸੱਤ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਆ ਟੋਲ ਫ੍ਰੀ, ਉੱਤੇ ਸ਼ਿਕਾਇਤ ਕਰ ਦਿਓ। ਕੋਈ ਕਿਸੇ ਦਾ ਨਾਮ ਨਹੀਂ ਆਉਂਦਾ, ਸਿਰਫ ਪਿੰਡ ਦਾ ਨਾਮ ਆਉਂਦਾ ਵੀ ਜਾਂ ਜਿਹੜਾ ਵੇਚਦਾ ਉਹਦਾ ਨਾਮ ਆਉਂਦਾ। ਤੇ ਜੇ ਆਪਾਂ ਹੁਣ ਇਹ ਲਹਿਰ ਤੁਰੀ ਆ, ਇਹਦੇ ਵਿੱਚ ਸਾਰੇ ਇਕੱਠੇ ਹੋ ਕੇ ਤੁਰੀਏ ਨਾ, ਤੇ ਆ ਜਿਹੜੀ ਨਸ਼ੇ ਵਾਲਾ ਕੋਹੜ ਆ ਕਾਫੀ ਹੱਦ ਤੱਕ ਠੱਲ ਪੈ ਸਕਦੀ ਆ। ਚਿੱਟਾ ਜਿਹੜਾ ਆ, ਮੈਂ ਵੀ ਪਿੰਡਾਂ 'ਚ ਰਹਿੰਦਾ, ਚਿੱਟਾ ਤਕਰੀਬਨ ਬਹੁਤ ਘੱਟ ਆ। ਹੁਣ ਜਿਹੜੀ ਇਸ ਟਾਈਮ ਜ਼ਿਆਦਾ ਸਿਆਪਾ ਉਹ ਜੀਭ ਵਾਲੀ ਗੋਲੀ ਦਾ, ਉਹਨੂੰ ਕੋਈ ਕਾਗਜ਼ ਤੇ ਪਾ ਕੇ ਪੀ ਜਾਂਦਾ, ਕੋਈ ਉਹਦਾ ਟੀਕਾ ਲਾਈ ਜਾਂਦਾ। ਉਹਦੇ ਲਈ ਵੀ ਸਰਕਾਰ ਜਿਹੜੀ ਆ, ਜਿਹੜੇ ਆਪਣੇ ਬਣੇ ਹੋਏ ਆ ਕਾਰਡ, ਜਿੱਦਾਂ ਕਿਸੇ ਨੇ ਆਪਣੇ ਸੱਜਣਾ ਦੇ ਬਣਾ ਲਏ ਉਹਦੇ ਨਾਂ ਤੇ ਲੈ ਲਈਆਂ, ਕਿਸੇ ਰਿਸ਼ਤੇਦਾਰ ਦੇ ਬਣਾ ਲਏ ਉਹਦੇ ਨਾਂ ਤੇ ਲੈ ਲਈਆਂ, ਕਿਸੇ ਨੇ ਪ੍ਰਾਈਵੇਟ ਤੋਂ ਲੈ ਲਈਆਂ, ਉਹ ਵੀ ਚੈੱਕ ਕਰਨ ਜਾ ਰਹੀ ਆ। ਇੱਕ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਮੈਂ ਤੁਹਾਨੂੰ, ਮੈਨੂੰ ਨਹੀਂ ਲੱਗਦਾ ਮੇਰੀ ਔਕਾਤ ਹੋਊਗੀ ਮੈਂ ਤੁਹਾਨੂੰ ਕੋਈ ਸਮਝਾ ਸਕਦਾ, ਮੈਂ ਤੁਹਾਡੀ ਮਿੰਨਤ ਕਰ ਸਕਦਾ ਜਿੰਨੇ ਵੀ ਬੈਠੇ ਆ ਵੀ ਇਹ ਸੇਕ ਬਹੁਤ ਮਾੜਾ ਆ, ਤੇ ਇਹ ਜ਼ਰੂਰੀ ਨਹੀਂ ਵੀ ਆਪਣੇ ਗੁਆਂਢੀ ਦੇ ਘਰ ਹੀ ਆ, ਇਹ ਕਦੋਂ ਆਪਣੇ ਘਰ 'ਚ ਵੜ ਜਾਣਾ ਪਤਾ ਹੀ ਨਹੀਂ।
ਹੱਥ ਜੋੜ ਕੇ ਬੇਨਤੀ ਹੈ ਮੇਰੇ ਵੀਰ, ਜਿੰਨੇ ਕੁ ਜਾਣੇ ਤੁਸੀਂ ਸਟਾਫ ਦੇ ਨਾਲ ਘੁੰਮ ਕੇ ਆਏ ਆ, ਕਿੰਨੇ ਪਿੰਡਾਂ 'ਚੋਂ ਘੁੰਮ ਕੇ ਆਏ ਆ, ਤੁਹਾਨੂੰ ਕਿਸੇ ਸਰਪੰਚ ਨੇ ਜਾਂ ਕਿਸੇ ਮੈਂਬਰ ਨੇ ਜਾਂ ਕਿਸੇ ਲੰਬੜਦਾਰ ਨੇ ਦੱਸਿਆ ਸਾਡੇ ਪਿੰਡ ਨਸ਼ਾ ਵੇਚਦਾ? ਕਿਹੜੇ ਪਿੰਡ ਦੇ ਵਿੱਚ? ਸੰਗੋਜਲਾ, ਧਾਰੀਵਾਲ, ਪੱਡੇ, ਪੰਡਾਲ ਦੱਸਿਆ ਜੀ। ਉਸ ਤੋਂ ਬਾਅਦ ਮੈਂ ਗੌਰਮੈਂਟ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਨਾ ਤਾਂ ਪੰਜਾਬ ਪੁਲਿਸ ਪੰਜਾਬ ਤੋਂ ਬਾਹਰ ਹੋਣੀ ਚਾਹੀਦੀ ਬਾਰਡਰ। ਹਕੀਕਤ ਗੱਲ ਦੱਸੂਗਾ, ਭਾਵੇਂ ਐਸਐਚਓ ਸਾਹਿਬ ਨੂੰ ਗੁੱਸਾ ਲੱਗੇ ਤੇ ਭਾਵੇਂ ਜੋ ਲੱਗੇ। ਸਭ ਤੋਂ ਪਹਿਲਾਂ ਨਸ਼ਾ, ਜੇ ਨਸ਼ੇ ਵਾਲੇ ਫੜਨੇ ਆ ਤਾਂ ਮੈਂ ਪੁਲਿਸ ਵਾਲੇ ਪਹਿਲਾਂ ਫੜਾਉਂਗਾ।
ਕਿਉਂ ਜੀ? ਆਪਾਂ ਸ਼ਰੇਆਮ ਕਹਿੰਦੇ ਆ, ਸਭ ਤੋਂ ਪਹਿਲਾਂ ਨਸ਼ਾ ਵਿਕਾਉਣ ਵਾਲੇ ਪੁਲਿਸ ਵਾਲੇ ਆ। ਜੇ ਨਹੀਂ ਤੇ ਮੈਨੂੰ ਵੀ ਕੋਈ ਸਟਾਰ ਲਾਉਣ ਤੇ ਮੈਂ ਨਸ਼ਾ ਪਾ ਕੇ ਦਿਖਾਉਣਾ, ਭਾਵੇਂ ਮੇਰੀ ਜਾਨ ਦੀ ਧੌਣ ਲਾ ਦਿਓ। ਇੱਥੇ ਭੈਣਾਂ ਨੂੰ ਵੀ ਪਤਾ ਤੇ ਮਾਵਾਂ ਨੂੰ ਵੀ ਪਤਾ ਨਸ਼ਾ ਕਿੱਥੇ ਵਿਕਦਾ। ਸਾਡੇ ਪਿੰਡ ਵੀ ਵਿਕਦਾ, ਪਟਾਲੀ ਵੀ ਵਿਕਦਾ, ਢਾਲੀ ਵਾਲੀ ਵੀ ਵਿਕਦਾ। ਕਿਸੇ ਸਰਪੰਚ ਨੇ ਨਹੀਂ ਇਹ ਗੱਲ ਕਹਿਣੀ। ਮੈਂ ਕੋਈ ਆਮ ਬੰਦਾ ਵਾਂ, ਮੈਂ ਕੋਈ ਬਹੁਤ ਖਾੜਕੂ ਨਹੀਂਗਾ, ਨਾ ਮੈਂ ਬਾਹਰ ਤਾਲੀਬਾਨ ਨਹੀਂ ਆ, ਨਾ ਮੈਂ ਕੋਈ ਜ਼ਮੀਨ ਜਾਇਦਾਦ ਵਾਲਾ। ਠੀਕ ਹੈ ਜੀ। ਜੇ ਇਹਦੇ ਵਿੱਚ ਮੈਂ ਕੋਈ ਗਲਤ ਬੋਲ ਗਿਆ ਹੋਵਾਂ, ਭਾਵੇਂ ਮੇਰਾ ਕੋਈ ਭਰਾ ਹੋਵੇ, ਭਾਵੇਂ ਮੇਰੇ ਤਾਏ ਦਾ ਪੁੱਤ ਹੋਵੇ, ਭਾਵੇਂ ਉਹਦਾ ਪਿਓ ਹੋਵੇ, ਭਾਵੇਂ ਮੇਰਾ ਬੱਚਾ ਹੋਵੇ, ਮੈਂ ਖੁੱਲ੍ਹ ਕੇ ਗਵਾਹੀ ਦਊਂਗਾ, ਮੈਨੂੰ ਆਪਣੀ ਜਾਨ ਦੀ ਪਰਵਾਹ ਕੋਈ ਨਹੀਂ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਜਾਤੀਕੇ ਦੇ ਸਮੂਹ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਤਸਕਰ ਨੂੰ ਆਪਣੇ ਪਿੰਡ ਵਿੱਚ ਨਹੀਂ ਵੜਨ ਦਿਆਂਗੇ। ਸਾਡੇ ਪਿੰਡ ਵਿੱਚ ਜਿਹੜੇ ਨਸ਼ਾ ਕਰਦੇ ਹਨ, ਉਹਨਾਂ ਨੂੰ ਸਮਝਾਵਾਂਗੇ ਤੇ ਲੋੜ ਪੈਣ ਤੇ ਉਹਨਾਂ ਦਾ ਇਲਾਜ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਾ ਖੁਦ ਦੇਵਾਂਗੇ ਤੇ ਨਾ ਆਪਣੇ ਪਿੰਡ ਦੇ ਕਿਸੇ ਮੋਤਬਰ ਨੂੰ ਦੇਣ ਦੇਵਾਂਗੇ। ਅਸੀਂ ਸਾਰਾ ਪਿੰਡ ਰਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਮਾੜਾ।